ਪਿਛਲੇ ਦਿਨਾਂ ਦੇਖਿਆ ਕਿ ਵੈਪਨਸ ਲੁਕੋਤਾ ਜਾਂ ਫਿਰ ਖੁਦ ਜਾ ਕੇ ਉੱਥੇ ਗੈਂਗਸਟਰ ਲੁਕੇ ਹੋਏ, ਇਸ ਤਰ੍ਹਾਂ ਦੀ ਚੀਜ਼ਾਂ ਇੱਕ ਗੜ੍ਹ ਬਣ ਚੁੱਕਿਆ, ਕਹਿ ਸਕਦੇ ਹਾਂ ਕਿ ਫਲੈਟ ਜਿਹੜਾ ਹੱਬ ਬਣਿਆ ਉੱਥੇ ਸੁਸਾਇਟੀ।
ਨਹੀਂ, ਮੈਂ ਇਹਨੂੰ ਹੋਰ ਤਰੀਕੇ ਨਾਲ ਤੁਹਾਨੂੰ ਪ੍ਰੈਜ਼ੈਂਟ ਕਰਨਾ ਚਾਹੂੰਗਾ ਕਿ ਜੇ ਹੁਣ ਇੰਨੇ ਐਕਟੀਵਿਟੀਜ਼ ਹੋ ਰਹੀਆਂ, ਐਨਕਾਊਂਟਰਸ ਹੋ ਰਹੇ ਆ, ਪੁੱਛਗਿੱਛ ਹੋ ਰਹੀ ਹੈ, ਬੰਦੇ ਫੜੇ ਜਾ ਰਹੇ ਆ, ਤੇ ਇਹਦਾ ਮਤਲਬ ਪੁਲਿਸ ਇਸ ਟਾਈਮ ਤੇ ਪੂਰੀ ਮੁਸਤੈਦ ਤੇ ਐਕਟਿਵ ਹੈ। ਜਿਵੇਂ ਆਪਾਂ ਮੁਹਾ- ਮੋਹਾਲੀ ਡਿਸਟ੍ਰਿਕਟ ਦੇ ਵਿੱਚ ਜ਼ੀਰਕਪੁਰ, ਖਰੜ ਏਰੀਆਜ਼ ਹੈਗੇ ਆ, ਇਹ ਬੜੇ ਕੰਜਸਟਡ ਏਰੀਆਜ਼ ਹੈ, ਜਿਹਦੇ ਨਾਲ ਕ੍ਰਿਮੀਨਲ ਨੂੰ ਐਨੋਨਿਮਿਟੀ ਮਿਲਦੀ ਹੈ। ਉਹ ਐਨੋਨਿਮਿਟੀ ਦਾ ਫਾਇਦਾ ਉਠਾ ਕੇ ਕ੍ਰਾਈਮ ਕਰਨ ਤੋਂ ਬਾਅਦ ਜਿਹੜਾ ਕ੍ਰਿਮੀਨਲ ਇੱਥੇ ਲੁਕਣ ਦੀ ਕੋਸ਼ਿਸ਼ ਕਰਦਾ ਹੈ। ਪਰ ਅ, ਪਿਛਲੇ ਇੱਕ ਸਾਲ ਤੋਂ ਅਸੀਂ ਰੈਗੂਲਰ ਜਿਹੜੇ ਆਰਡਬਲਯੂਏਜ਼ ਨਾਲ ਤੇ ਉੱਥੇ ਦੇ ਜਿਹੜੇ ਲੋਕਲ ਰਿਪਰੈਜ਼ੈਂਟੇਟਿਵਸ ਆ, ਉਹਨਾਂ ਨਾਲ ਮੀਟਿੰਗਾਂ ਕਰ ਰਹੇ ਹਾਂ। ਸਾਡੀ ਟੈਨੈਂਟ ਵੈਰੀਫਿਕੇਸ਼ਨ ਡਰਾਈਵ ਰੈਗੂਲਰ ਜਿਹੜੀ ਚਲਾਈ ਗਈ ਆ, ਉਹਦਾ ਬੜੀ ਸਾਨੂੰ ਸਕਸੈਸਫੁਲ ਤੇ ਬੜੇ ਅੱਛੇ ਰਿਜ਼ਲਟਸ ਉਹਦੇ ਮਿਲ ਰਹੇ ਨੇ। ਕਾਫੀ ਹੱਦ ਤੱਕ ਟੈਨੈਂਟ ਵੈਰੀਫਿਕੇਸ਼ਨ ਕਾਫੀਆਂ ਨੇ ਕਰਾ ਲਈ ਹੈ ਤੇ ਉਹਦਾ ਰਿਜ਼ਲਟ ਇਹੀ ਹੈ ਕਿ ਹੁਣ ਜੇ ਕੋਈ ਮਾੜਾ ਬੰਦਾ ਉੱਥੇ ਆਂਦਾ ਹੈ ਤਾਂ ਸਾਨੂੰ ਕਿਤੇ ਨਾ ਕਿਤੇ ਕੋਈ ਨਾ ਕੋਈ ਇਨਫੋਰਮੇਸ਼ਨ ਵਗੈਰਾ ਸਾਡੇ ਤੱਕ ਪਹੁੰਚ ਜਾਂਦੀ ਹੈ। ਤੇ ਜਿਹੜੇ ਅ, ਜਿਹੜੀ ਤੁਸੀਂ ਗੱਲ ਕਰ ਰਹੇ ਹੋ ਕਿ ਜਿਹੜਾ ਇਹ ਸਡਨ ਇਨਸੀਡੈਂਟਸ ਉੱਥੇ ਲੁਕਣ ਦੇ ਵੱਧ ਗਏ ਹੈ, ਮੈਂ ਇਹ ਕਹਿਣਾ ਚਾਹੂੰਗਾ ਹੁਣ ਇਹ ਸਡਨ ਇਨਸੀਡੈਂਟਸ ਸਾਡੇ ਫੜਨ ਦੇ ਵੱਧ ਗਏ ਹੈ। ਤਾਂ ਕਿਉਂਕਿ ਸਾਡੀ ਅ, ਪਿਛਲੇ ਸਾਲ ਡੇਢ ਸਾਲ ਤੋਂ ਜਿਹੜੀ ਅਸੀਂ ਮਿਹਨਤ ਕਰ ਰਹੇ ਹਾਂ ਇਹਦੇ ਉੱਤੇ, ਉਹ ਸਾਨੂੰ ਇਨਫੋਰਮੇਸ਼ਨ ਵੀ ਮਿਲ ਰਹੀ ਹੈ, ਸਾਡੀ ਟੈਕਨੀਕਲ ਐਨਾਲਿਸਿਸ ਵੀ ਅ, ਉਹਦਾ ਵੀ ਫਾਇਦਾ ਹੋ ਰਿਹਾ, ਜਿਸ ਕਰਕੇ ਇਮੀਡੀਏਟਲੀ ਜਾਂ ਤਾਂ ਕ੍ਰਿਮੀਨਲ ਨੂੰ ਅਸੀਂ ਅਰੈਸਟ ਕਰ ਲਈਦਾ ਜਾਂ ਫਿਰ it results into an encounter.
Hotel, hotels are also being
Hotels are also being used.
Hotel ਤੇ guest house
ਜਿਵੇਂ ਇੱਕੋ ਐਨਕਾਊਂਟਰ ਜ਼ੀਰਕਪੁਰ ਪਿੱਛੇ ਹੋਇਆ ਸੀਗਾ, ਤੁਸੀਂ ਉਹ ਹੋਟਲ ਦੇ ਵਿੱਚ ਉਹ ਰਹਿ ਰਹੇ ਸੀਗੇ, ਤਾਂ ਹੋਟਲਸ ਵਗੈਰਾ ਵੀ ਯੂਜ਼ ਹੋ ਰਹੇ ਨੇ। ਇਨਫੈਕਟ ਉਹ ਵੀ ਸਾਰੀ ਅਸੀਂ ਵੈਰੀਫਿਕੇਸ਼ਨਸ ਵਗੈਰਾ ਪ੍ਰੋਪਰ ਹੋਟਲਸ ਦੇ ਵਿੱਚ ਵੀ ਡਰਾਈਵ ਸਾਡੀਆਂ ਜਾਰੀ ਹੈ। ਉਸ ਇਨਸੀਡੈਂਟ ਦੇ ਵਿੱਚ ਵੀ ਪ੍ਰੋਪਰ ਵੈਰੀਫਿਕੇਸ਼ਨ ਹੋ ਕੇ ਉਹ 'ਚ ਰੱਖਿਆ ਹੋਇਆ ਸੀਗਾ।
Shady hotel there, ਉਹਦੇ 'ਚ ਕੋਈ ਆਪਾਂ ਕੋਈ ਸਰਪ੍ਰਾਈਜ਼ ਚੈੱਕ ਰਾਤ ਨੂੰ ਜਾਂ ਕੋਈ ਰੇਡ ਇਹੋ ਜਿਹੀ ਕੋਈ ਹਾਲੇ ਤੱਕ ਕੰਡਕਟ ਤਾਂ ਕੀਤੀ ਨਹੀਂ ਉਹ ਤੋਂ ਬਾਅਦ?
ਨਹੀਂ, ਰੈਗੂਲਰਲੀ ਸਾਡੀਆਂ ਜਿਹੜੇ ਸਰਚ ਆਪਰੇਸ਼ਨਸ ਸਾਰੇ ਏਰੀਆਜ਼ ਦੇ ਵਿੱਚ, ਜ਼ੀਰਕਪੁਰ ਵੀ, ਡੇਰਾਬੱਸੀ, ਖਰੜ, ਇਨਕਲੂਡਿੰਗ ਮੋਹਾਲੀ ਜਿਹੜੇ ਹੈਗੇ ਆ, ਸਾਡੇ ਰੈਗੂਲਰ ਸਰਚ ਆਪਰੇਸ਼ਨ ਦੇ ਵਿੱਚ ਚੱਲਦੇ ਰਹਿੰਦੇ ਆ। ਇਹ ਜਿਹੜੇ ਸਾਰੇ ਰਿਜ਼ਲਟ ਸਾਰੇ ਜਿਹੜੀਆਂ ਸਾਡੀ ਰੈਗੂਲਰ ਡਰਾਈਵਸ ਹੈ, ਉਹਨਾਂ ਦਾ ਹੀ ਨਤੀਜਾ।
ਤੇ ਸਰ, ਜਿਹੜੇ ਅਹ, ਫੜੇ ਗਏ ਨੇ, ਐਕਿਊਜ਼ਡ ਫੜੇ ਗਏ ਨੇ, ਨਸ਼ੇ ਨਾਲ ਕੋਈ ਇਹਨਾਂ ਦਾ ਲਿੰਕ ਜੁੜਦਾ? ਕਿਉਂਕਿ ਨਸ਼ਾ ਵੀ ਇਸ ਇਸ ਏਰੀਏ ਦੇ ਵਿੱਚ ਬਹੁਤ ਖਰੜ ਹੋ ਗਿਆ ਜੀ ਅਹ,
ਨਹੀਂ, ਇਹ ਚ ਇਹਨਾਂ ਦਾ ਇਹਨਾਂ ਦਾ ਡਰੱਗਸ ਦੇ ਨਾਲ ਹਜੇ ਤੱਕ ਕੋਈ ਲਿੰਕ ਸਾਹਮਣੇ ਨਹੀਂ ਆਇਆ ਹੈ। ਪਰ ਹਾਂ, ਇਹਨਾਂ ਦਾ ਲੜਾਈ ਝਗੜੇ ਦੇ ਵਿੱਚ ਜਿਹੜਾ ਗਰੁੱਪਿਜ਼ਮ ਹੈਗਾ, ਉਹਦੇ ਵਿੱਚ ਡਾਇਰੈਕਟ ਰਿਲੇਸ਼ਨ 'ਚ ਸੀਗੇ। ਤੇ ਇਹ 'ਚ ਸਭ ਤੋਂ ਇੰਪੋਰਟੈਂਟ ਗੱਲ ਇਹ ਹੈ ਕਿ ਜਿਹੜਾ ਬਾਹਰ ਬੰਦਾ ਬੈਠਾ ਸੀਗਾ, ਉਹਦੇ ਇਸ਼ਾਰੇ ਤੇ ਇਹ ਸਾਰਾ ਜਿਹੜੇ ਇਨਸੀਡੈਂਟ ਇਹ ਚੱਲ ਰਿਹਾ ਸੀਗਾ। ਥਰਡ ਤੇ ਆਈਏ। ਜਿਹੜਾ ਥਰਡ ਇਨਸੀਡੈਂਟ, ਜਿਹੜਾ ਥਰਡ ਕੇਸ ਹੈਗਾ, ਉਹਦੇ ਵਿੱਚ ਅ, ਅੱਜ ਸਵੇਰੇ ਅ, ਜਿਹੜਾ ਗੈਂਗਸਟਰ ਗੁਰ ਸੁਖਪ੍ਰੀਤ ਸਿੰਘ ਉਰਫ ਬੁੱਢਾ ਹੈ, ਉਹਦੇ ਦੋ ਸਾਥੀਆਂ ਨੂੰ ਗ੍ਰਿਫਤਾਰ ਕੀਤਾ ਗਿਆ ਤੇ ਉਹਨਾਂ ਤੋਂ ਤਿੰਨ ਪਿਸਟਲ ਜਿਹੜੇ ਰਿਕਵਰ ਕੀਤੇ ਗਏ। ਇਹ ਦੋ ਸਾਥੀ, ਇਹਨਾਂ ਦਾ ਨਾਮ ਅੰਕਿਤ ਅ, ਉਰਫ ਅੰਕਿਤ ਰਾਣਾ ਹੈ ਅਤੇ ਦੂਸਰੇ ਦਾ ਨਾਮ ਹਰਪ੍ਰੀਤ ਸਿੰਘ ਉਰਫ ਮੱਖਣ ਹੈ। ਜਿਹੜਾ ਹਰਪ੍ਰੀਤ ਸਿੰਘ ਉਰਫ ਮੱਖਣ ਹੈ, ਇਹ ਮੈਂ ਕਹਿ ਰਿਹਾ ਸੀ ਇਹ ਚੌਥਾ ਬੰਦਾ ਹੈ ਜਿਹੜਾ ਡੇਰਾਬੱਸੀ ਵਾਲੇ ਕੇਸ ਦੇ ਵਿੱਚ ਵੀ ਅਕਿਊਜ਼ਡ ਹੈ।
ਇਹ ਦੋਨੋਂ ਬੰਦੇ ਗ੍ਰਿਫਤਾਰ ਕੀਤੇ ਗਏ। ਇਹਨਾਂ ਦੋਨਾਂ ਤੋਂ ਜਿਹੜੇ ਤਿੰਨ ਵੈਪਨ ਹੈ, ਅਹ ਤਿੰਨੋਂ ਬੱਤੀ ਬੋਰ ਦੇ ਵੈਪਨ ਹੈ ਅਤੇ ਦਸ ਕਾਰਤੂਸ ਜਿਹੜੇ ਹੈਗੇ ਆ ਉਹ ਬਰਾਮਦ ਕੀਤੇ ਗਏ, ਪਲੱਸ ਉਸ ਦੇ ਨਾਲ ਨਾਲ ਮੋਟਰਸਾਈਕਲ ਜਿਹੜਾ ਉਹ ਵੀ ਬਰਾਮਦ ਕੀਤਾ ਗਿਆ ਤੇ ਇਹ ਇਹ ਉਹੀ ਮੋਟਰਸਾਈਕਲ ਹੈ ਜਿਹੜਾ ਡੇਰਾਬੱਸੀ ਵਾਲੇ ਇਨਸੀਡੈਂਟ ਦੇ ਵਿੱਚ ਇਸਤੇਮਾਲ ਹੋਇਆ ਸੀਗਾ। ਤਾਂ ਇਹ ਅਹ, ਹੁਣ ਇਹਦੀ ਇਹਨਾਂ ਦੀ ਡਿਟੇਲ ਚ ਪੁੱਛਗਿੱਛ ਕੀਤੀ ਜਾਏਗੀ। ਇਹ ਵੀ ਕੋਈ ਵੱਡੀ ਵਾਰਦਾਤ ਕਰਨ ਦੇ ਫਿਰਾਕ ਦੇ ਵਿੱਚ ਸੀਗੇ ਤੇ ਇਹਨਾਂ ਨੂੰ ਵੀ ਗ੍ਰਿਫਤਾਰ ਕਰਕੇ ਇਹ ਕੋਈ ਜਿਹੜਾ ਇਨਸੀਡੈਂਟ ਹੋਣ ਵਾਲਾ ਸੀਗਾ ਉਹਨੂੰ ਬਚਾਇਆ ਗਿਆ ਹੈ। ਇਸ ਦੇ ਨਾਲ ਨਾਲ ਮੈਂ ਇਹ ਵੀ ਦੱਸਣਾ ਚਾਹੂੰਗਾ, ਜਿਹੜਾ ਅੰਕਿਤ ਉਰਫ ਅੰਕਿਤ ਰਾਣਾ ਹੈ, ਇਹਦੇ ਉੱਤੇ ਕਰੀਬ ਪੰਜ ਮੁਕੱਦਮੇ ਪਹਿਲਾਂ ਹੀ ਦਰਜ ਨੇ ਤੇ ਇਹਦੇ ਵਿੱਚ ਅ, ਪੰਜਾਬ ਤੇ ਹਰਿਆਣਾ ਦੋਨੋਂ ਸਟੇਟਸ ਦੇ ਵਿੱਚ ਇਹਦੇ ਖਿਲਾਫ ਮੁਕੱਦਮੇ ਦਰਜ ਨੇ ਤੇ ਇਹ as per preliminary information Panchkula police ਨੂੰ ਵਾਂਟਡ ਵੀ ਸੀਗਾ ਇਹ। ਬਾਕੀ ਡਿਟੇਲਸ ਅਸੀਂ ਉਹਨਾਂ ਨਾਲ ਟਾਈ ਅਪ ਕਰਕੇ ਲੈ ਰਹੇ ਹਾਂ।
ਸਰ, ਇਹ ਅੰਕਿਤ ਰਾਣਾ ਉਹੀ ਹੈ ਭੂਪੀ ਰਾਣਾ ਦਾ ਕੋਈ ਅਹ,
ਭੂਪੀ ਰਾਣਾ ਉਹਦਾ ਇੱਕ ਰਾਈਵਲ ਹੈਗਾ ਸੀਗਾ ਜੀ, ਪੰਚਕੂਲੇ ਵੀ ਸ਼ੂਟ ਆਊਟ ਹੋਇਆ।
ਨਹੀਂ, ਇਹ ਅ, ਬੁੱਢਾ ਗੈਂਗ ਦਾ ਮੈਂਬਰ ਹੈ।
ਹਾਂ, ਪਰ ਇਹ ਭੂਪੀ ਰਾਣੇ ਦਾ ਰਾਈਵਲ ਸੀਗਾ ਰਾਣੇ ਹੋਰ।
ਪੰਚਕੂਲਾ ਵੀ ਵਾਂਟਡ ਹੈ ਇਹ, ਪੰਚਕੂਲਾ ਪੁਲਿਸ।
ਇਹ ਅਸੀਂ ਅਜੇ ਪੁੱਛਗਿੱਛ ਵੈਰੀਫਾਈ ਕਰਾਂਗੇ ਇਸ ਚੀਜ਼ ਨੂੰ।
ਬਰਵਾਲਾ ਪਿੰਡ 'ਚ ਉੱਥੇ ਸ਼ੂਟ ਆਊਟ ਹੋਇਆ ਸੀ, ਉੱਥੇ ਅੰਕਿਤ ਰਾਣਾ ਦਾ ਨਾਮ ਆਇਆ ਸੀ।
ਇਹ ਅਸੀਂ ਵੈਰੀਫਾਈ ਕਰਾਂ। ਉਹ ਅੰਕਿਤ ਡਿਫਰੈਂਟ ਸੀ ਜਿਹੜਾ ਤੁਸੀਂ ਗੱਲ ਕਰ ਰਹੇ ਹੋ ਨਾ, ਉਹ ਅੰਕਿਤ ਤਾਂ ਦੋ ਹਜ਼ਾਰ ਉੱਨੀ ਵਿੱਚ ਫੜਿਆ ਗਿਆ ਸੀਗਾ, ਉਹ ਹੋਰ ਸੀਗਾ।
ਦੋ ਹਜ਼ਾਰ ਤੇਰਾਂ, ਦੋ ਹਜ਼ਾਰ ਤੇਰਾਂ। ਹਾਂ, ਅੱਛਾ, ਉਹ ਹੋਰ ਹੈ।
ਉਹ ਜਿਹੜਾ ਉਹ ਸੀਗਾ ਉਹ ਫੜਿਆ ਗਿਆ ਸੀ, ਉਹਦਾ I think death ਵੀ ਹੋ ਗਈ ਸੀ ਸ਼ਾਇਦ ਉਹਦੀ।
ਅੰਕਿਤ ਭਾਦੂ।
ਅੰਕਿਤ ਭਾਦੂ।
ਹਾਂ,
ਨੋ
ਉਹ ਅਲੱਗ ਹੈ ਸਰ।
ਉਹ different C.
ਨੋ ਨੋ, he was also, ਹਾਂ।
ਤੇ ਇਹ 'ਚ ਦੂਸਰਾ ਜਿਹੜਾ ਹੈ ਹਰਪ੍ਰੀਤ ਸਿੰਘ ਉਰਫ ਮੱਖਣ, ਇਹਦੇ ਉੱਤੇ ਦਸ ਐਫ ਆਈ ਆਰਜ਼ ਦਰਜ ਨੇ ਤੇ ਮੈਜੋਰਟੀ ਇਹਦੇ ਵਿੱਚ ਪਟਿਆਲਾ, ਇਹ ਪਟਿਆਲੇ ਦਾ ਰਹਿਣ ਵਾਲਾ ਤੇ ਕਾਫੀ ਐਫ ਆਈ ਆਰਜ਼ ਵਿੱਚ ਪਟਿਆਲੇ ਦੀਆਂ ਨੇ। ਤਿੰਨ ਸੌ ਸਤਵੰਜਾ, ਤਿੰਨ ਸੌ ਤਿੰਨ ਸੌ ਸਤਾਨਵੇਂ, ਤਿੰਨ ਸੌ ਦੋ ਅਸਲਾ ਐਕਟ, ਡਬਲ ਮਰਡਰ ਕੇਸ ਵੀ ਹੈ ਇੱਥੇ ਤੇ ਕਾਫੀ ਵੱਡਾ ਇਹਦਾ ਕ੍ਰਿਮੀਨਲ ਰਿਕਾਰਡ ਹੈ ਜਿਹੜਾ ਹਰਪ੍ਰੀਤ ਸਿੰਘ ਉਰਫ ਮੱਖਣ ਹੈ।
ਡਬਲ ਮਰਡਰ ਕਿੱਥੋਂ ਦਾ?
ਡਬਲ ਮਰਡਰ ਡਿਟੇਲਸ ਤੁਹਾਨੂੰ ਅਸੀਂ ਸੈਪਰੇਟਲੀ ਸ਼ੇਅਰ ਕਰ ਦਿੰਦੇ ਹਾਂ, ਜਿਹੜੀ ਹੈਗੀ ਹੈ ਪਟਿਆਲੇ ਦਾ ਹੀ ਹੈ ਡਬਲ ਮਰਡਰ ਕੇਸ।
ਤੇ ਅੰਕਿਤ ਰਾਣਾ ਆਪਣੇ ਮੋਹਾਲੀ ਪੁਲਿਸ ਤੋਂ ਕਿਹੜੇ ਕੇਸ ਤੋਂ ਵਾਂਟਡ ਸੀਗਾ ਜੀ?
ਅਹ
ਨਹੀਂ, ਹਰਪ੍ਰੀਤ।
ਇਹ ਜਿਹੜਾ ਅੰਕਿਤ ਰਾਣਾ ਹੈ ਇਹ ਵਾਂਟਡ ਬਾय ਪੰਚਕੂਲਾ ਤੇ ਇਹਦੇ ਉੱਤੇ ਵੈਸੇ ਮੋਹਾਲੀ ਦੇ ਇੱਕ ਤਾਂ ਢਕੌਲੀ ਦਾ ਦੋ ਹਜ਼ਾਰ ਬਾਈ ਦਾ ਕੇਸ ਦਰਜ ਹੈ ਤੇ ਇੱਕ ਜ਼ੀਰਕਪੁਰ ਦਾ ਦੋ ਹਜ਼ਾਰ ਬਾਈ ਦਾ ਕੇਸ ਦਰਜ ਹੈ, ਐਕਸਟੋਰਸ਼ਨ ਦਾ, ਆਰਮਜ਼ ਐਕਟ ਦਾ।
ਹਰਪ੍ਰੀਤ ਸਰ ਹੈ ਨਾ ਵਾਂਟਡ ਬਾय ਪੰਚਕੂਲਾ।
ਸਰ, ਇਹ ਉਹੀ ਤਾਂ ਨਹੀਂ ਅੰਕਿਤ ਰਾਣਾ ਜੋ ਕਿ ਹੋਟਲਸ ਮੇਂ ਜਾ ਕੇ ਰੰਗਦਾਰੀ ਮੰਗਦੇ ਸੀਗੇ? ਮੈਨੂੰ ਲੱਗਦਾ ਉਹੀ ਹੈ ਸ਼ਾਇਦ, ਉਹੀ ਹੈ, ਉਹੀ ਹੈ ਜਦ ਫੜਿਆ ਸੀਗਾ ਪਿਛਲੇ ਟਾਈਮ ਮੋਹਾਲੀ, ਉਹੀ ਜਿਹੜੇ
ਇਹ ਉਹੀ ਸੇਮ ਬੰਦਾ। ਹਾਂਜੀ, ਇਹ ਉਹੀ ਸੇਮ ਬੰਦਾ।
ਉਹੀ ਹੈ ਬਰਵਾਲੇ ਵਾਲਾ।
ਬਰਵਾਲੇ ਵਾਲੇ ਹੀ ਹੈ ਸਰ।
ਤਾਂ ਇਹ ਤਿੰਨ ਕੇਸਿਸ ਬਾਰੇ ਅੱਜ ਦੀ ਪ੍ਰੈਸ ਕਾਨਫਰੰਸ ਸੀਗੀ।
ਸਰ, ਇੱਥੇ ਸ਼ਾਰਟ ਕਰਾ ਦਿਓ ਜੀ, ਇੱਥੇ ਕਰਾ ਦਿਓ ਸ਼ਾਰਟ ਬੁਲਾ ਕੇ।
ਹਾਂਜੀ, ਸ਼ਾਰਟ ਨੀਚੇ ਹੀ ਕਰਾ ਦਿੰਦੇ ਆ, ਸੈਪਰੇਟ ਕਰਾ ਦਿੰਦੇ, ਸੈਪਰੇਟ
ਇੱਥੇ ਠੀਕ ਰਹੇਗਾ, ਇੱਥੇ ਠੀਕ ਰਹੇਗਾ ਜੀ।
सर सर वो जुझार नगर में जो गाड़ी अ, का हुआ था अमृतसर वाला, उसमें सर कुछ
ਕਰਾ ਦਿੰਦੇ। ਉਸਮੇਂ ਐਕਚੁਅਲੀ ਜੋ ਬੰਦੇ ਜੁ- ਜੁਝਾਰ ਨਗਰ ਚ ਜਿਹੜਾ ਗੱਡੀ ਵਾਲਾ ਸੀਗਾ, ਇਨਸੀਡੈਂਟ ਹੋਇਆ ਸੀਗਾ, ਉਹਦੇ ਵਿੱਚ ਅਹ, ਜਦੋਂ ਬੰਦੇ ਭੱਜੇ ਸੀ ਗੱਡੀ ਛੱਡ ਕੇ ਤਾਂ ਉਹਨਾਂ ਦੀਆਂ ਕਲੀਅਰ ਸੀਸੀਟੀਵੀ ਫੁਟੇਜਸ ਤੇ ਫੋਟੋ ਸਾਨੂੰ ਆ ਗਈਆਂ ਸੀਗੀਆਂ। ਉਹ ਫੋਟੋ ਸਾਡੇ ਕੋਲ ਵੀ ਹੈਗੀਆਂ ਤੇ ਅੰਮ੍ਰਿਤਸਰ ਪੁਲਿਸ ਨੂੰ ਵੀ ਅਸੀਂ ਪ੍ਰੋਵਾਈਡ ਕਰਤੀਆਂ ਸੀਗੀਆਂ। ਤਾਂ ਜਿਹੜੇ ਅੰਮ੍ਰਿਤਸਰ ਪੁਲਿਸ ਨੇ ਫਰਦਰ ਉਹ 'ਚ ਐਕਸ਼ਨ ਲੈਂਦੇ ਹੋਏ, ਜਿੱਥੇ ਤੱਕ ਮੇਰੀ ਇਨਫੋਰਮੇਸ਼ਨ, ਸ਼ਾਇਦ ਉਹ ਬੰਦੇ ਇੱਕ ਦੋ ਫੜ ਲਏ ਹੈਗੇ ਉਹਨਾਂ ਚੋਂ, ਬਟ ਉਹ ਐਗਜ਼ੈਕਟ ਮੈਂ ਵੈਰੀਫਾਈ ਕਰ ਲੈਣਾ ਕੀ ਬਣਿਆ, ਪਰ ਅਸੀਂ ਉਹ ਫੁਟੇਜਸ ਉਹਨਾਂ ਨੂੰ ਪ੍ਰੋਵਾਈਡ ਕਰਤੀਆਂ ਸੀ ਜਿਹਦੇ ਨਾਲ ਉਹ ਉਸੇ ਇਲਾਕੇ ਦੇ ਰਹਿਣ ਵਾਲੇ ਬੰਦੇ ਸੀ ਤਾਂ ਉਹਨਾਂ ਨੇ ਈਜ਼ੀਲੀ ਟ੍ਰੇਸ ਕਰ ਲਏ ਸੀ ਪਹਿਲੇ। ਹੋਰ ਕੁਝ? ਠੀਕ ਹੈ ਜੀ, thank you so much.
ਇਹ ਮੇਰੇ ਮਾਰਕਡ ਹੈ ਜੀ, ਥੋੜੀ ਦੂਜੇ ਲੈ ਲਓ।
ਲੇਟ ਹੋ ਗਏ, ਥੋੜੀ ਗੰਦੀ ਜਿਹੀ ਇੱਕ ਥੋੜੀ।